ਕਦੀ ਆਪਣੇ ਕਨਵਿਨਰ ਨੂੰ ਪੁੱਛਿਆ ਜੇ ਜਿੰਨੇ ਲਿਖਤੀ ਬਾਫੀ ਮੰਗੀ ਅਰਵਿੰਦ ਕੇਸਨ ਵਾਲੇ ਕੰਪਨਸਮ ਜੀ ਗਲਤੀ ਕਰ ਗਏ ਥੋੜੀ ਜੀ ਇਹ ਜਿਹੜੇ 32 ਬੰਬ ਤੁਹਾਡੇ ਸਾਹਮਣੇ ਰੱਖੇ ਹੋਏ ਨੇ ਨਾ ਇਹ ਟੋਪੜਾ ਬੰਬ ਤੁਸੀਂ ਸਾਡੇ ਤੇ ਚਲਾਤਾ ਐਜੇ 36 ਬੰਬ ਚਲਾਓ ਜੀ ਜਮਾ ਪ੍ਰਵਾਹ ਨਹੀਂ ਹੈ ਵੱਡਾ ਹੋਵੇ ਛੋਟਾ ਹੋਵੇ ਆਪਣਾ ਹੋਵੇ ਬਗਾਨਾ ਹੋਵੇ ਅਫਸਰ ਹੋਵੇ ਮਲਾਜ਼ਮ ਹੋਵੇ ਲੀਡਰ ਹੋਵੇ ਕੋਈ ਬਖਸ਼ਿਆ ਨਹੀਂ ਜਾਊਗਾ ਜਦੋਂ ਵੱਡੇ ਮગર ਮੱਛਾਂ ਨੂੰ ਹੱਥ ਪੈਣੇ ਸ਼ੁਰੂ ਹੋਏ ਤੇ ਉਦੋਂ ਕਿਸ ਤਰੀਕੇ ਦੇ ਨਾਲ ਕਿਸ ਤਰੀਕੇ ਦੇ ਨਾਲ ਵਿਰੋਧੀ ਧਿਰ ਦੇ ਲੀਡਰਾਂ ਨੂੰ ਖਾਸ ਕਰਕੇ ਕਾਂਗਰਸ ਦੇ ਸਾਡੇ ਸਾਥੀਆਂ ਨੂੰ ਤਕਲੀਫ ਸ਼ुरू ਹੋਈ ਗੱਲ ਕੀਤੀ ਜਾਂਦੀ ਹੈ ਕਿ ਪਰਚਾ ਦਰਜ ਹੋਇਆ ਪਰਚਾ ਡੀਏ ਦਾ ਪਰਚਾ ਕਿਉਂ ਨਾ ਦਰਜ ਹੋਵੇ ਜੀ ਉਹ ਕੰਮ ਉਹ ਕਾਰਨਾਮੇ ਉਹ ਕਰਤੂਤਾ ਜਿਹਦਾ ਪੈਸਾ ਲੋਕਾਂ ਦੇ ਘਰਾਂ ਦੇ ਵਿੱਚ ਸੱਥਰ ਮਿਛਾ ਕੇ ਜੇ ਪੈਸਾ ਕਮਾਇਆ ਜਾਊਗਾ ਤਾਂ ਕੀ ਇਹ ਭਵੰਤਮਾਨ ਜੀ ਦੀ ਜ਼ਿੰਮੇਵਾਰੀ ਨਹੀਂ ਹੈਗੀ ਕੀ ਸਾਡੀ ਜ਼ਿੰਮੇਵਾਰੀ ਨਹੀਂ ਹੈਗੀ ਕਿ ਉਹ ਪੈਸਾ ਕੱਲਾ ਕੱਲਾ ਪੈਸੇ ਜਿਹੜਾ ਉਹ ਰਿਕਵਰ ਕੀਤਾ ਜਾਵੇ ਹੁਣ ਸਵਾਲ ਇਹ ਹੈ ਕਿ ਕੇ ਮੇਰੇ ਬਹੁਤ ਹੀ ਸਤਕਾਰਯੋਗ ਸਾਥੀ ਬੜੀ ਤਕਲੀਫ ਮੰਦੀ ਇਹਨਾਂ ਨੇ ਬਾਜਰਾ ਸਾਹਿਬ ਨੇ ਪਹਿਲਾਂ ਵੀ ਗੱਲ ਕੀਤੀ ਆ ਹੁਣ ਵੀ ਜਦੋਂ ਬੋਲ ਕੇ ਹਟੇ ਨੇ ਹੁਣ ਵੀ ਇਸ ਗੱਲ ਤੇ ਆਬਜੈਕਸ਼ਨ ਕੀਤਾ ਕਿ ਜੀ ਮੈਂ ਤਾਂ ਗੱਲ ਕੀਤੀ ਸੀਗੀ ਕਿ ਗਨੀਵ ਕੌਰ ਮਜੀਠੀਆ ਨੂੰ ਤੁਸੀਂ ਕਿਉਂ ਫੜਿਆ ਜਾਂ ਤੁਸੀਂ ਉਹਨਾਂ ਦੇ ਬੈਡਰੂਮ ਤੱਕ ਕਿਉਂ ਗਏ ਇੱਕ ਸੈਕਿੰਡ ਮੈਨ ਲੈਟ ਮੀ ਕੰਪਲੀਟ ਕਰੀਏ ਉਹਨਾਂ ਤੁਸੀਂ ਉਹਨਾਂ ਦੀ ਗੱਲ ਕੀਤੀ ਰਹੇ ਜਿਵੇਂ ਉਹਨਾਂ ਦੇ ਇਸ ਕੰਟੈਕਸਟ ਦੇ ਵਿੱਚ ਤੁਸੀਂ ਵਿਰੋਧ ਕੀਤਾ ਸੀਗਾ ਆਹੀ ਕਹਾਸੀ ਨਾ हां तौर तरीका ਹੁਣ ਸਰ ਇਹ ਇਹ ਇਹਨਾਂ ਦੀ ਗੱਲ ਹੈ ਹੁਣ ਬਾਜੋਬਾਹ ਤੁਸੀਂ ਚਲੋ ਸਰ ਮੰਨ ਲਈ ਗੱਲ ਮੰਨ ਲਿਆ ਤੁਸੀਂ ਗਰੀਬਕੌਰ ਵਿੱਚ ਜਿਹੜੇ ਕਾਰਜਕ ਮੈਂਬਰ ਨੇ ਤੁਸੀਂ ਉਹਨਾਂ ਬਾਰੇ ਗੱਲ ਕੀਤੀ ਤੁਸੀਂ ਕਹਿੰਦਾ ਮੈਂ ਵਿਕਰਮ ਜੀਠਿਆ ਬਾਰੇ ਮੈਂ ਕੋਈ ਗੱਲ ਹੀ ਨਹੀਂ ਕੀਤੀ ਹੈਗੀ ਸਪੀਕਰ ਤੁਹਾਡੇ ਕੋਲ ਬਾਜੋਬਾਹ ਫੋਨ ਆਏਗਾ ਫੋਨ ਆਏਗਾ ਆਪ ਦਾ ਟਵਿੱਟਰ ਅਕਾਊਂਟ ਕੱਢੋ ਮੈਂ ਸਾਰੇ ਨੂੰ ਕਹਿਣਾ ਸਪੀਕਰ ਸਾਹਿਬ ਸਪੀਕਰ ਸਾਹਿਬ 25 6 2025 ਦਾ ਇਹਨਾਂ ਦਾ ਇਹਨਾਂ ਦੇ ਟਵਿੱਟਰ ਅਕਾਊਂਟ ਤੋਂ ਮੈਂ ਪੜ ਰਿਹਾ ਇਹਨਾਂ ਨੇ ਕੀ ਲਿਖਿਆ i strongly condemn the arrest of vikram ji singh majithia both in the manner it violates democratic principles and exposes the dictatorial mindset behind it inna de twitter account to pad reha ha ji main inna de twitter account to pad reha ha eh galla karde ne eh galla karde ne main eh keh nahi nahi kiya is tarike nal u turn lende ne todi galla aagi hai let me complete ji hona sir hun hun agli galla inna de 25 2562025 ਦਾ ਇਹਨਾਂ ਦਾ ਟਵਿੱਟਰ ਅਕਾਊਂਟ ਖੋਲ ਕੇ ਦੇਖ ਲਓ ਉਸ ਦੇ ਵਿੱਚ ਕਹਿ ਰਹੇ ਨੇ ਸਰੇ ਇਹ ਉਮਰਦਰਾਸ ਹੋ ਗਏ ਭੁੱਲ ਜਾਂਦੇ ਨੇ ਯੂਟਾਂ ਲੈ ਜਾਂਦੇ ਨੇ ਹੁਣ ਉਦੋਂ ਮੰਗ ਲਓ ਉਹਦੋਂ ਦੇ ਹਫਤਾ ਹੋ ਗਿਆ ਅਜ ਬਾਹਰ ਵੀ ਅੰਦਰ ਵੀ ਮੈਂ ਹਰਪਾਲ ਚੀਮੇ ਤੇ ਅਮਨੜੋ ਦੇ ਐਫਆਈਆਰ ਕਰਾਤੀ ਹੁਣ ਵੀ ਦਿਖਾਈ ਜਾਂਦੇ ਸੀਗੇ ਮੇਰੀ ਸੁਣ ਲਓ ਗੱਲ ਮੈਂ ਸਪੀਕਰ ਸਾਹਿਬ ਅੱਜ ਮੈਨੂੰ ਇੱਥੇ ਇੰਨੇ ਸਾਲ ਹੋ ਗਏ ਮੈਂ ਅੱਜ ਤੱਕ ਕਦੇ ਸ਼ਨੀਵਾਰ ਐਤਵਾਰਾ ਸਨਾਮ ਸੰਗਰੂਰ ਸਨਾਮ ਮੈਂ ਜਾਣੋ ਮਿਸ ਨਹੀਂ ਕੀਤਾ ਕਿਉਂਕਿ ਸ਼ਨੀਵਾਰ ਐਤਵਾਰ ਉਹ ਪੱਕਾ ਹਲਕੇ ਵਾਸਤੇ ਹੀ ਹੁੰਦਾ ਤੇ ਤੇ ਸੌ ਰੱਬ ਦੀ ਸਪੀਕਰ ਸਾਹਿਬ ਸੌ ਰੱਬ ਦੀ ਜਿਵੇਂ ਇਹ ਬਾਜਵਾ ਸਾਹਿਬ ਪਰਚਾ ਦਿਖਾ ਰਿਹਾ ਸੀ ਮੈਂ ਐਫ ਆਈ ਆਰ ਕਰਾਦੀ ਮੈਂ ਮੈਂ ਸੌ ਰੱਬ ਦੀ ਮੈਂ ਇਸ ਸ਼ਨੀਵਾਰ ਐਤਵਾਰ ਮੈਂ ਸਨਾਮ ਵੀ ਪਹਿਲੀ ਵਾਰੀ ਮਿਸ ਕਰਦਾ ਕਿਤੇ ਬਾਜਵਾ ਸਾਹਿਬ ਦੀ ਪੋਸਤ ਨੂੰ ਲੈਣ ਨਾਲ ਥੈਂਕ ਯੂ ਹੁਣ ਹੁਣ ਹੋਰ ਦੇਖੋ ਤੁਸੀਂ ਇਹਨਾਂ ਦੀ ਜਿਹੜੀ ਬਾਜਵਾ ਸਾਹਿਬ ਆ ਇਹ ਜਿਹੜੀ ਐਫ ਆਈ ਆਰ ਕੇਸ ਕਰਾਈ ਹੈ ਨਾ ਇਹ ਤੁਸੀਂ ਮੈਨੂੰ ਲੱਗਦਾ ਤੁਸੀਂ ਗਲਤੀ ਕਰ ਗਏ ਥੋੜੀ ਜੀ ਇਹ ਜਿਹੜੇ 32 ਬੰਬ ਤੁਹਾਡੇ ਸਾਹਮਣੇ ਰੱਖੇ ਹੋਏ ਨੇ ਨਾ ਇਹ ਟੋਪੜਾ ਬੰਬ ਤੁਸੀਂ ਸਾਡੇ ਤੇ ਚਲਾਤਾ ਐਜੇ 36 ਬੰਬ ਚਲਾਓ ਜੀ ਜਮਾ ਪ੍ਰਵਾਹ ਨਹੀਂ ਹੈ ਕਿ ਜਦੋਂ ਤੱਕ ਸਾਡਾ ਮੁੱਖ ਮੰਤਰੀ ਭਗਵੰਤ ਮਾਨ ਤੇ ਅਰਵਿੰਦ ਕੇਜਵਲ ਇਹਨਾਂ ਨੇ ਤਿਆਰ ਕੀਤਾ ਹੋਇਆ ਹੈ ਕਿ ਪੰਜਾਬ ਦੀ ਪਵਿੱਤਰ ਧਰਤੀ ਤੋਂ ਨਸ਼ਾ ਖਤਮ ਕਰਨਾ ਹੈ ਤੇ ਕਰਨੇ ਚਾਹੇ ਇਹ 36 ਖਿਆਲ ਕਰਾਉ ਰੋ ਭੋਰਾ ਪ੍ਰਵਾਹ ਨਹੀਂ ਹੈ ਥੈਂਕ ਯੂ ਥੈਂਕ ਯੂ ਬੈਠੋ ਜੀ ਕਦੀ ਆਪਣੇ ਕਨਵਿਨਰ ਨੂੰ ਪੁੱਛਿਆ ਜੇ ਜਿੰਨੇ ਲਿਖਤੀ ਬਾਫੀ ਮੰਗੀ ਅਰਵਿੰਦ ਕੇਸਰੀ ਵਾਲਾ ਮਨਪ੍ਰੀਤ ਜਿਆਲਦੀ ਮਨਪ੍ਰੀਤ ਸਿੰਘ ਜਿਆਲਦੀ ਬੈਠੋ ਜੀ ਇਹ ਆੜੀ ਸਾਹਿਬ ਬੋਲਣਗੇ ਜੀ